ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ?
ਬੱਕਰੀਆਂ ਆਪਣੇ ਕੋਲ 60-70 ਹੈਗੀਆਂ ਜੀ।
ਪੈਲੀ ਕਿੰਨੀ ਕੁ?
ਪੈਲੀ 12-13 ਕਿੱਲੇ ਥਾਂ ਹੈਗਾ ਜੀ।
ਅਗਲਾ ਇਹ ਨਹੀਂ ਕਹਿੰਦਾ ਪੈਲੀ ਵਾਲਾ ਬੰਦਾ ਬੱਕਰੀਆਂ ਰੱਖੀ ਫਿਰਦਾ ਬੋਕ।
ਦੋ ਬਰੋਆ ਛੋਟੇ ਤੇ ਉਹ ਮਤਲਬ ਇਟਲੀ ਦੇ ਸੈੱਟ ਆ ਵਧੀਆ।
ਹਾਂ
ਮੈਂ ਇਕੱਲੇ ਘਰੇ ਫ੍ਰੀ ਆ ਤੇ ਮੈਂ ਕਿਹਾ ਚਲੋ ਇਹ ਕਾਰੋਬਾਰ ਕਰ ਲੈਂਦੇ ਆ।
ਠੀਕ ਹੈ।
ਬਹੁਤ ਹਾਂਜੀ। ਬੱਕਰਾ ਬਸ ਇਦਾਂ ਹੀ ਬਾਹਰ ਦੀ ਚਰਾਈ ਤੇ ਜ਼ਿਆਦਾਤਰ ਆ, ਘਰੇ ਤਾਂ ਕੁਛ ਨਹੀਂ ਇਹਨੂੰ ਪਾਈਦਾ।
ਕੁਛ ਵੀ ਨਹੀਂ ਪਾਇਆ?
ਹਾਂ, ਬਾਹਰ ਦੀ ਚਰਾਈ ਤੇ ਤਿਆਰ ਹੋਇਆ ਜੀ।
ਬਾਹਰਲੀ ਚਰਾਈ ਤੇ। ਵਜਨ ਕਿੰਨਾ ਹੋਊਗਾ ਬਈ?
ਹਾਂਜੀ ਹਾਂ। ਵਜਨ 1.10 ਦੇ ਲਾਗੇ ਬੰਨੇ ਹੋਊਗਾ ਜੀ, 1 ਕੁਇੰਟਲ 10 ਕਿਲੋ।
1 ਕੁਇੰਟਲ। ਹਾਂ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਹਾਂਜੀ।
ਅੱਜ ਮੁੱਲਾਪੁਰ ਖੜਾਂਗੇ ਆਪਾਂ ਤੇ ਮੰਡੀ ਲੱਗਦੀ ਹੈ ਹਰੇਕ ਸ਼ਨੀਵਾਰ ਨੂੰ, ਤੁਸੀਂ ਵੀ ਪਹੁੰਚਿਆ ਕਰੋ। ਲੰਗਰ ਚਾਹ ਪਾਣੀ ਦਾ ਵਧੀਆ ਵਧੀਆ ਪ੍ਰਬੰਧ ਹੁੰਦਾਗਾ। ਅੱਜ ਆਪਣੇ ਕੋਲ ਆਏ ਨੇ ਬਾਈ ਜੀ ਮਾਝੇ ਦੀ ਧਰਤੀ ਤੋਂ, ਪੁੱਛਦੇ ਆ ਇਹਨਾਂ ਦੇ ਨਾਲ ਗੱਲਬਾਤ ਕਰਕੇ। ਇਹਨਾਂ ਦਾ ਬੱਕਰਾ ਆਪਾਂ ਨੂੰ ਅਸਲ ਦੇ ਵਿੱਚ ਵਧੀਆ ਬਹੁਤ ਲੱਗਿਆ। ਠੀਕ ਹੈ, ਨਵੇਂ ਬੰਦੇ ਹੁੰਦੇ ਨੇ, ਚਲੋ ਆਪਾਂ ਹਰੇਕ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਦਿੰਦੇ ਆ। ਪਹਿਲਾਂ ਬੱਕਰੇ ਤੇ ਝਾਤੀ ਮਾਰੋ, ਬੱਕਰਾ ਦਿਖਾ ਬਾਈ ਕੈਮਰੇ ਵਾਲਿਆ ਚੰਗੀ ਤਰ੍ਹਾਂ, ਭੈਣੀ ਵਾਲਿਆ। ਆ ਲੈ ਗੱਲਬਾਤ ਬਾਈ ਤੋਂ ਦੇਵਾਂਗੇ ਪੂਰੀ ਡਿਟੇਲ ਵੀ, ਯਾਨੀ ਕਿ ਕੱਦ ਵਿੱਢ ਦਾ ਬਹੁਤ ਚੰਗਾ ਹੈਗਾ, ਮੂੰਹ ਮੱਥੇ ਦਾ ਬਹੁਤ ਚੰਗਾ ਹੈਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਥੋਂ ਆਏ ਬਾਈ?
ਜੀ ਪੱਟੀ ਤੋਂ ਆਏ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਜ਼ਿਲ੍ਹਾ ਤਰਨਤਾਰਨ।
ਬਿਲਕੁਲ ਜੀ।
ਠੀਕ ਹੈ। ਅੱਜ ਬੱਕਰਾ ਬਾਈ, ਬੱਕਰੇ ਦੀ ਗੱਲ ਬਾਅਦ ਚ ਕਰਦੇ ਹਾਂ, ਪਹਿਲਾਂ ਬੱਕਰੀਆਂ ਕਦੋਂ ਰੱਖੀਆਂ ਨੇ ਤੁਸੀਂ?
ਹਾਂਜੀ। ਬੱਕਰੀਆਂ ਜੀ ਤੁਹਾਡੀਆਂ ਵੀਡੀਓ ਵੇਖਦੇ ਰਹੇ ਅੱਜ ਤੋਂ 2 ਸਾਲ ਪਹਿਲਾਂ, ਵੇਖ ਕੇ ਤੇ ਫਿਰ ਮਤਲਬ ਇਸ ਪ੍ਰੋਸੈਸ 'ਚ ਪਏ ਹਾਂ, ਫਿਰ ਬੱਕਰੀਆਂ ਲਈਆਂ ਤਾਂ 8 10, ਫਿਰ ਉੱਤੋਂ ਤਾਂ ਹੌਲੀ ਹੌਲੀ ਵਧੀਆ ਕੰਮ, ਮਤਲਬ ਫਾਇਦਾ ਇਸ ਚੀਜ਼ ਦੇ ਵਿੱਚ ਬਹੁਤ ਵਧੀਆ।
ਹਾਂ ਠੀਕ ਆ। ਬੱਕਰਾ ਕਿਵੇਂ ਲਿਆ ਸੀ?
ਇਹ ਬੱਕਰਾ ਜੀ ਇੱਦਾਂ ਮਤਲਬ ਕਿਸੇ ਨੇ ਦੱਸ ਪਾਈ, ਇੱਦਾਂ ਕਿਸੇ ਤੋਂ ਲਿਆ ਸੀਗਾ ਅਤੇ ਫਿਰ ਆਪਾਂ ਨੂੰ ਵਧੀਆ ਲੱਗਾ, ਚੰਗੀ ਬਰੀਡ ਸੀ ਅਤੇ ਲਿਆ ਅਤੇ ਫਿਰ ਅਸੀਂ ਆਪਾਂ ਇਹਨੂੰ ਪਾਲਿਆ ਅਤੇ ਅੱਜ ਇਹਨੂੰ ਸੇਲ ਕਰਨ ਆਏ ਇੱਥੇ ਮੰਡੀ ਦੇ ਵਿੱਚ।
ਹੂੰ ਹੂੰ ਠੀਕ ਹੈ।
ਹਾਂਜੀ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ?
ਬੱਕਰੀਆਂ ਆਪਣੇ ਕੋਲ 60-70 ਹੈਗੀਆਂ ਜੀ।
ਪੈਲੀ ਕਿੰਨੀ ਕੁ?
ਪੈਲੀ 12-13 ਕਿੱਲੇ ਥਾਂ ਹੈਗਾ ਜੀ।
ਅਗਲਾ ਇਹ ਨਹੀਂ ਕਹਿੰਦਾ ਪੈਲੀ ਵਾਲਾ ਬੰਦਾ ਬੱਕਰੀਆਂ ਰੱਖੀ ਫਿਰਦਾ ਬੋਕ।
ਦੋ ਬਰੋਆ ਛੋਟੇ ਤੇ ਉਹ ਮਤਲਬ ਇਟਲੀ ਦੇ ਸੈੱਟ ਆ ਵਧੀਆ।
ਹਾਂ
ਮੈਂ ਇਕੱਲੇ ਘਰੇ ਫ੍ਰੀ ਆ ਤੇ ਮੈਂ ਕਿਹਾ ਚਲੋ ਇਹ ਕਾਰੋਬਾਰ ਕਰ ਲੈਂਦੇ ਹਾਂ।
ਠੀਕ ਹੈ।
ਬਹੁਤ ਹਾਂਜੀ ਵਧੀਆ ਕਾਰੋਬਾਰ, ਬਹੁਤ ਫਾਇਦਾ ਵੀ ਇਸ ਚੀਜ਼ ਦੇ ਵਿੱਚ ਹੈਗਾ, ਬਹੁਤ ਫਾਇਦਾ ਹੈ ਇਹ ਬੰਦਾ ਧਿਆਨ ਦੇ ਉੱਤੇ।
ਕਿਆ ਬਾਤ ਆ। ਹਾਂ ਠੀਕ ਹੈ।
ਹਾਂ, ਧਿਆਨ ਮੰਗਦੀ ਇਹ ਚੀਜ਼।
ਬੱਕਰਾ ਕਿਵੇਂ ਤਿਆਰ ਕਰਿਆ?
ਬੱਕਰਾ ਬਸ ਇਦਾਂ ਹੀ ਬਾਹਰ ਦੀ ਚਰਾਈ ਤੇ ਜ਼ਿਆਦਾਤਰ ਆ, ਘਰੇ ਤਾਂ ਕੁਛ ਨਹੀਂ ਇਹਨੂੰ ਪਾਈਦਾ।
ਕੁਛ ਵੀ ਨਹੀਂ ਪਾਇਆ?
ਹਾਂ, ਬਾਹਰ ਦੀ ਚਰਾਈ ਤੇ ਤਿਆਰ ਹੋਇਆ ਜੀ।
ਬਾਹਰਲੀ ਚਰਾਈ ਤੇ। ਵਜਨ ਕਿੰਨਾ ਹੋਊਗਾ ਬਈ?
ਹਾਂਜੀ ਹਾਂ। ਵਜਨ 1.10 ਦੇ ਲਾਗੇ ਬੰਨੇ ਹੋਊਗਾ ਜੀ, 1 ਕੁਇੰਟਲ 10 ਕਿਲੋ।
1 ਕੁਇੰਟਲ 10 ਕਿਲੋ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ।
ਹਾਂਜੀ।
ਤੇ ਇਹ ਦੱਸ ਬਈ ਕੱਦ ਕਿੰਨਾ ਇਹਦਾ?
ਕੱਦ ਦਾ 45 ਪਲੱਸ ਹੋਊਗਾ ਜੀ।
ਇਹਦੀ ਮਾਂ ਦਾ?
ਮਾਂ ਦਾ ਕਰੀਬ ਕਰੀਬ 40 ਦੇ ਆਸ-ਪਾਸ ਹੈਗਾ।
ਇਹਦੇ ਪਿਓ ਦਾ ਤਾਂ ਨਹੀਂ ਪਤਾ?
ਨਹੀਂ, ਪਿਓ ਦਾ ਨਹੀਂ ਪਤਾ ਜੀ।
ਜਮੀ ਨਹੀਂ ਪਤਾ?
ਨਹੀਂ ਪਤਾ ਜੀ।
ਠੀਕ ਆ। ਕੱਦ ਮੰਨ ਕੇ ਚੱਲੋ ਬਈ ਹੋਊਗਾ 44 ਤੋਂ 45 ਇੰਚ ਦਾ, ਆਰਾਮ ਨਾਲ ਖੁੱਲ੍ਹਾ ਗਾ। weight ਵੀ ਬਾਕੀ ਹੈਗਾ ਗਾ ਬੱਕਰੇ ਦੇ ਵਿੱਚ। ਕਿੰਨਾ ਮੰਗਿਆ ਦੱਸਿਆ ਰੁਪਈਆ?
1.10 ਮੰਗਦੇ ਜੀ।
ਲੱਗਿਆ ਕੀ ਆ?
ਹਜੇ ਨਹੀਂ ਲੱਗਿਆ ਜੀ।
ਲੱਗਿਆ ਨਹੀਂ?
ਨਹੀਂ ਨਹੀਂ।
ਠੀਕ ਹੈ। ਬੱਚੇ ਕਿਸ ਤਰ੍ਹਾਂ ਦੇ ਪਾਏ ਨੇ?
ਬਹੁਤ ਵਧੀਆ ਬੱਚੇ ਪਾਉਂਦਾ ਜੀ, ਕਾਲੇ ਵੀ ਪਾਉਂਦਾ, ਕਾਲੇ ਡੱਬੇ ਵੀ ਪਾਉਂਦਾ ਜੀ।
ਠੀਕ ਹੈ।
ਹਾਂਜੀ।
ਕਾਲੇ ਕਾਲੇ
ਕਾਲੇ ਵੀ ਇੱਕ ਰੰਗ ਪਾਉਂਦਾ ਤੇ ਕਾਲੇ ਡੱਬੇ ਵੀ ਪਾਉਂਦਾ ਜੀ।
ਠੀਕ ਹੈ। ਮੂੰਹ ਮੱਥਾ ਹੁੰਦਾ ਜਿਵੇਂ ਇਹਦਾ?
ਹਾਂਜੀ। ਸੇਮ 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 ਇਦਾਂ ਦੇ ਆਉਂਦੇ ਜੀ।
ਠੀਕ ਹੈ, ਕਿਤੇ ਊਂ ਨਾ ਦੇਸੀ ਆਈ ਜਾਂਦੇ ਹੁਣ।
ਨਾ ਨਾ, ਬਿਲਕੁਲ ਇਦਾਂ ਦੇ ਆਉਂਦੇ ਜੀ, ਆਪਣੇ ਤੇ ਕੱਢਦਾ।
ਠੀਕ ਹੈ।
ਹਾਂਜੀ।
ਤੂੰ ਵੇਚ ਕਾਹਤੋਂ ਰਿਹਾ ਬਈ?
ਮਤਲਬ ਹੋਰ ਤਿਆਰ ਕੀਤੇ ਆ ਦੋ ਤਿੰਨ ਬਰੀਡਰ।
ਇਹਦੇ ਬੱਚੇ ਹੈਗੇ ਆ?
ਹਾਂਜੀ, ਇਹਦੇ ਬੱਚੇ ਬਰੀਡਰ ਤਿਆਰ ਕੀਤੇ।
ਤੁਸੀਂ ਤਿਆਰ ਕਰ ਰਹੇ ਹੋ?
ਹਾਂਜੀ ਬਿਲਕੁਲ। ਇਹ 3 ਸਾਲ ਦੀ ਉਮਰ ਹੈਗੀ ਹੋ ਗਈ ਇਹਦੀ ਇਸ ਟਾਈਮ, ਤੇ ਇਹਨੂੰ ਹੁਣ ਅਸੀਂ ਸੇਲ ਕਰਨਾ ਇੱਥੇ।
ਠੀਕ ਹੈ। ਹੂੰ ਠੀਕ ਹੈ।
ਹਾਂਜੀ।
ਇੱਕ ਵਾਰੀ ਮਾੜਾ ਜਿਹਾ ਉਧਰ ਨੂੰ ਗੇੜਾ ਲਵਾ ਕੇ ਲਈ, ਉੱਥੇ ਤੱਕ ਇੱਥੋਂ ਮੋੜ ਲਿਆ ਕਰਾਂ ਬਾਈ। ਲੈ ਵੀ ਤੁਸੀਂ ਚੈੱਕ ਕਰ ਲਓ। ਮੂੰਹ ਛੱਡ ਦੇ ਬਾਈ ਇਹਦਾ, ਕੰਨ ਛੱਡ ਦੇ। ਹੁਣ ਉਹਨਾਂ ਨੂੰ ਲਿਆ।
ਲੈ ਬੋਕ ਦੇਖ ਲਓ ਬਾਈ, ਪੂਰਾ ਬਣਦਾ ਤਣਦਾ, ਕੱਦ ਵਿੱਡ ਬਹੁਤ ਸੋਹਣਾ ਲੱਗਿਆ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ, ਮੂੰਹ ਦੀ ਕੁਆਲਿਟੀ ਬਹੁਤ ਵਧੀਆ, ਪੂੰਛ ਦੀ ਕੁਆਲਿਟੀ ਵੀ ਦੇਖ ਲਓ, ਐਨ ਖੜਮੀ ਪੂੰਛ ਵਾਲਾ ਗਾ ਬੋਕ, ਲੰਮਾ ਜੰਜਾ, ਕਿਸੇ ਪੱਖ ਤੋਂ ਵੀ ਆਪਾਂ ਨੂੰ ਕੋਈ ਘਾਟ ਤਾਂ ਖੈਰ ਬੱਕਰੇ 'ਚ ਲੱਗੀ ਨਹੀਂ ਹੈਗੀ। ਦੇਣਾ ਕਿੱਥੇ ਤੱਕ ਆ ਬਾਈ ਉਹ?
ਵੇਖੋ ਕੀ ਲੱਗਦਾ ਹੈ, ਡਿਪੈਂਡ ਕਰਾਂਗੇ ਲੱਗੇ ਤਾਂ ਕੀ ਲੱਗਦਾ ਹੈ, ਫਿਰ ਉਸ ਹਿਸਾਬ ਨਾਲ ਕਰ ਲਾਂਗੇ।
ਲੱਗੇ ਤੋਂ ਦੇਖਿਆ ਜਾਊ। ਠੀਕ ਹੈ, ਬਾਹਲਾ ਐ ਤਾਂ ਨਹੀਂ ਵੀ ਜ਼ਰੂਰੀ ਉਹ ਵੇਚਣਾ?
ਨਹੀਂ ਨਹੀਂ, ਕੋਈ ਆਪਾਂ ਨੂੰ ਇਹ ਨਹੀਂ ਕਾਹਲੀ ਕਿ ਵੇਚਣਾ ਹੀ ਹੈ, ਨਾ ਵੀ ਕੋਈ ਵਾਪਸ ਘਰੇ ਲੈ ਜਾਂਗੇ।
ਅੱਛਾ ਠੀਕ ਹੈ, ਉਹ ਗੱਲ ਹੈਗੀ ਆ। ਹੋਰ ਕੀ ਕੀ ਵੇਚਣ ਨੂੰ ਲਿਆਏ ਹੋ?
ਇੱਕ ਹੋਰ ਬੱਕਰਾ ਹੈ, ਇੱਕ ਬੱਕਰੀ ਹੈ, ਇੱਕ ਭੇਡ ਛੋਟੀ।
ਠੀਕ ਆ। ਭੇਡ ਭੇਡ ਹੈ ਬਾਈ ਤੇਰੀ ਨੇ ਇਹ?
ਹਾਂਜੀ।
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਇਹਦੇ ਨਾਲ ਹੀ ਵੀਰ ਦੇ ਆ, ਪਿੰਡ ਇੱਕੋ ਮੁੱਠਿਆਂ ਦਾ ਸਾਡਾ।
ਤੁਸੀਂ ਕੀ ਕਰਦੇ ਹੋਗੇ?
ਮੇਰੇ ਕੋਲ ਭੇਡਾਂ ਬੱਕਰੀਆਂ ਹੈ ਜੀ।
ਕਿੰਨੀਆਂ ਕੁ ਭੇਡਾਂ?
ਮੇਰੇ ਕੋਲ ਹੈਗੇ ਯਾਨੀ ਕਿ ਤਕਰੀਬਨ 100 ਕੁ ਨਗ।
ਆ ਭੇਡ ਆ ਕਿ ਭੇਡੂ ਹੈ?
ਇਹ ਭੇਡ ਇਹਦਾ ਜੀ ਆਪਾਂ ਯਾਨੀ ਕਿ 9 ਪੇੜ ਲੱਗਾ ਸੀ ਤੇ ਆਪਾਂ ਯਾਨੀ ਕਿ 13 ਤੱਕ ਦੇ ਦੇਣੀ, 12 13 ਤੱਕ ਛੱਡ ਦੇਣਾ।
ਕੀ ਮੰਗਿਆ ਦਾ? 9 ਲੱਗ ਗਿਆ।
ਹਾਂਜੀ।
ਗੱਭਣ ਇਹ?
ਨਹੀਂ, ਇਹ 'ਚ ਫੰਡਰ ਕਰਕੇ ਵੇਚਾਂਗੇ।
ਉਹ ਪਰਲਾ ਬੱਕਰਾ ਆ ਹੈ, ਉਹਦਾ ਕੀ ਮੰਗਿਆ?
ਉਹ ਬੱਕਰਾ ਉਹ ਵੀ ਆਪਣਾ, ਉਹ ਵੀ ਬੱਕਰਾ ਆਪਣਾ ਹੀ ਆ। ਉਹ ਤਾਂ ਜਾਣੀ ਕਿ ਆਪਾਂ 30 ਤੱਕ ਕਰ ਲਾਂਗੇ।
ਕਿਵੇਂ ਆ ਉਹ?
ਵਧੀਆ ਬੱਕਰਾ ਤੁਹਾਡੇ ਨਹੀਂ, ਬੱਕਰੀਆਂ ਆਪਣੇ ਕੋਲ, ਭੇਡਾਂ ਵੀ ਬੱਕਰੀਆਂ ਵੀ ਆ।
ਭੇਡਾਂ 'ਚ ਰੱਖਿਆ ਹੋਇਆ ਸੀ? ਨਾਲੇ ਕਹਿੰਦਾ ਭੇਡਾਂ ਨੇ। ਬੱਕਰੀਆਂ ਕਿੰਨੀਆਂ, ਭੇਡਾਂ ਕਿੰਨੀਆਂ?
ਬੱਕਰੀਆਂ ਵੀ ਹੈਗੀਆਂ ਆਪਣੇ ਕੋਲ 13 ਕੁ ਤੇ ਭੇਡਾਂ ਹੈਗੀਆਂ 60 70।
60 70।
ਹਾਂ,
ਕਮਾਈ ਭੇਡ ਚੋਂ ਆ ਕਿ ਬੱਕਰੀ 'ਚ ਵਧੀਆ?
ਇਹ ਕਮਾਈ ਦੇ ਹਿਸਾਬ ਲਾਈਏ ਤੇ ਬੱਕਰੇ ਬੱਕਰੀ 'ਚ ਜ਼ਿਆਦਾ ਆ, ਬਾਕੀ ਇਹ ਬੱਚਾ ਜ਼ਿਆਦਾ ਪਾਲਦੀ ਆ। ਜਿੰਨੇ ਇਹਨੇ ਸਾਲ 'ਚ ਤਿਆਰ ਕਰਨਾ, ਉਹਨੇ 3 ਮਹੀਨੇ 'ਚ ਫਲ ਬਣਾ ਦੇਣਾ।
ਫਿਰ ਤੂੰ ਬਰਾਬਰ ਕਹਿ ਵੀ ਬਰਾਬਰ ਹੀ ਹੈ ਕੰਮ।
ਹਾਂ, ਬਰਾਬਰ ਹੀ ਆ ਗਏ।
ਠੀਕ ਹੈ। ਇਹ 3 ਮਹੀਨਿਆਂ 'ਚ ਪਾਲ ਦਿੰਦੀ ਹੈ?
ਹਾਂਜੀ ਹਾਂਜੀ। ਪਾਲ ਦਿੰਦੀ ਹੈ।
ਕਿੰਨੇ ਮਹੀਨੇ ਦਾ ਪਾਲ ਕੇ ਭੇਡ ਦਾ ਬੱਚਾ ਵੇਚਦਾ ਨੂੰ?
ਹਾਂਜੀ।
ਕਿੰਨੇ ਮਹੀਨੇ 'ਚ ਵੇਚਦਾ ਨੂੰ ਭੇਡ ਦਾ ਬੱਚਾ ਪਾਲ ਕੇ?
ਮੈਂ ਯਾਨੀ ਕਿ 3 ਮਹੀਨਿਆਂ 'ਚ 6000 ਤੋਂ ਸ਼ੁਰੂ ਆ ਬੱਚਾ।
ਅੱਛਾ, ਵੇਖਿਆ ਹੈ ਕਿਹੜਾ ਹੈ ਯਾਰ ਭੇਡ?
ਹਾਂ, 3 ਮਹੀਨੇ ਦਾ।
ਮੈਂ ਤਾਂ ਪਹਿਲੀ ਵਾਰ ਦੇਖੀ ਹੈ ਬਾਈ।
ਵੇਖਣ ਨੂੰ ਤੁਹਾਨੂੰ ਲੱਗਦਾ ਜੀ ਇਸ ਤਰ੍ਹਾਂ ਵੀ ਯਾਨੀ ਕਿ ਵੀ ਬੱਚਾ ਪਾਲਦੀ ਬਹੁਤ ਸ਼ੌਂਕ ਨਾਲ ਭੇਡ।
ਹੈਂ?
ਤੇ ਜਿਹੜੀ ਕਜਲੀ ਭੇਡ ਆ, ਜਿਵੇਂ ਇੱਥੇ ਉਹ ਦੇ ਲੈ ਕੋਰਾ ਆ, ਉਹ ਜ਼ਿਆਦਾ ਵਧੀਆ ਬੱਚਾ ਪਾਲਦੀ ਕਜਲੀ।
ਅੱਛਾ, ਹਾਂ। ਕਦੋਂ ਕੁ ਤੋਂ ਰੱਖਦੇ ਹੋ ਭੇਡਾਂ?
ਸਾਡੀ ਜੱਦੀ ਪੁਰਖੀ ਆ।
60 70 ਭੇਡਾਂ ਨੂੰ ਕਿੰਨੇ ਜਾਣੇ ਸਾਂਭਦੇ ਹੋ?
ਮੈਂ ਜ਼ਿਆਦਾਤਰ ਤਾਂ ਇਕੱਲਾ ਹੀ, ਹੁਣ ਬੱਚੇ ਹੋ ਗਏ ਨਾਲ, ਸਾਂਭੀ ਸੂੰਭੀ ਫਿਰਦਿਆਂ ਨੂੰ ਭੱਜਣਾ ਹੀ ਪੈਂਦਾ ਮਗਰ, ਕੀ ਕਰੀਏ।
ਇੰਨੀ ਸਮਝ ਜਾਂਦੀਆਂ ਨੇਗੀਆਂ? ਦੁੱਧ ਵੀ ਪੀਂਦੇ ਭੇਡਾਂ ਦਾ?
ਨਹੀਂ, ਬੱਕਰੀ ਦਾ ਪੀਦਾ,
ਅੱਛਾ, ਭੇਡ ਦਾ ਨਹੀਂ ਪੀਦਾ।
ਭੇਡ ਦਾ ਇਹ ਦਿੰਦੀ, ਬੱਚੇ ਹੀ ਪਾਲਦੀ, ਤਦੇ ਆਖਿਆ ਬੱਚਾ 3 ਮਹੀਨੇ ਹੀ ਤਿਆਰ ਕਰ ਦਿੰਦੀ।
ਠੀਕ ਹੈ। ਨਾਲੇ ਕਹਿੰਦੇ ਭੇਡ ਦੇ ਥੱਲੇ ਤਾਂ ਵੀ ਇੰਨਾ ਕੀ ਦੁੱਧ ਹੁੰਦਾ ਕਹਿੰਦੇ।
ਹਾਂਜੀ। ਨਹੀਂ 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 ਨਹੀਂ, ਦੁੱਧ ਇਹਦੇ ਥੱਲੇ ਬਹੁਤ ਹੁੰਦਾ, ਬਾਕੀ ਚੱਡਾ ਛੋਟਾ ਹੁੰਦਾ ਹੈ। ਇਹ ਬੱਚੇ ਨੂੰ ਪਾਲਦੀ ਬਹੁਤ ਸ਼ੌਂਕ ਨਾਲ।
ਅੱਛਾ ਅੱਛਾ
ਹਾਂ, ਜਦੋਂ ਬੱਕਰੀ 'ਚ ਬੱਚਾ ਦਊਗੀ, ਬੱਕਰੀ ਚੰਗਾਊਗੀ, ਉਹਨੇ ਲੱਤ ਮਾਰਨੀ ਇਹਨੇ, ਜਿੰਨਾ ਚਿਰ ਐਂ ਖਾਲੀ ਨਾ ਦੁੱਧ ਉਹਨੇ ਪਾਸੇ ਨਹੀਂ ਆਉਣਾ।
ਅੱਛਾ।
ਹਾਂਜੀ।
ਨਸਲ ਪਤਾ ਨਹੀਂ ਕਿਹੜੀ ਹੈ?
ਨਸਲ ਦੇਸੀ ਆਪਣੇ ਕੋਲੇ।
ਦੇਸੀ। ਵਧੀਆ ਕਾਹਤੋਂ ਨਹੀਂ ਰੱਖੀ ਬਈ ਓਏ?
ਹਾਂ, ਦੇਸੀ ਭੇਡ ਵਧੀਆ ਵੀ ਆਪਣੇ ਕੋਲ ਹੈਗੀਆਂ, ਆਪਣੇ ਕੋਲ ਸਾਰੀਆਂ ਵਰਾਇਟੀਆਂ ਹੀ ਆ, 10 10 12 12 ਹਰ ਇੱਕ ਵਰਾਇਟੀ ਦੀ ਭੇਡ ਬੱਕਰੀ ਵੀ ਆ।
ਠੀਕ ਹੈ ਠੀਕ ਹੈ।
ਹਾਂਜੀ।
ਲੈ ਹੁਣ ਗੱਭਣ ਕਿੰਨੇ ਮਹੀਨੇ ਦੀ ਕਹਿੰਦਾ?
ਨਹੀਂ, ਇਹ ਫੰਡਰੀ ਆ।
ਪਿਓਰ ਫੰਡਰ।
ਹਾਂ, ਉਹ ਵੇਚ ਵੂਚ ਦਾਂਗੇ।
ਫੰਡਰ ਕਾਹਤੋਂ ਲਿਆ ਵੇਚਣ ਨੂੰ? ਫਿਰ ਮੁੱਲ ਤਾਂ ਲੱਗੀ ਪਿਆ ਸੀਗਾ
ਨਹੀਂ, ਮੁੱਲ ਅਜੇ ਨਹੀਂ ਨਾ ਲੱਗਾ ਕੋਈ।
ਮੇਰੇ ਹਿਸਾਬ ਨਾਲ ਤਾਂ ਲੱਗ ਗਿਆ ਸੀ ਯਾਰ।
ਨਹੀਂ, ਵਜਨ ਦਾ ਮੁੱਲ ਵੀ ਹਿਸਾਬ ਲਾਈਏ, ਵਜਨ ਵੀ ਬਹੁਤ ਹੈ।
ਵਜਨ ਦਾ ਮੁੱਲ ਵੀ ਨਹੀਂ ਲੱਗਿਆ ਹਲੇ। ਫਿਰ ਵਜਨ ਦੇ ਮੁੱਲ ਤੇ ਵਿਕਣਾਗਾ ਜਦੋਂ ਗੱਭਣ ਨਹੀਂ ਗਈ।
ਹਾਂ, ਵਜਨ ਵੀ ਜ਼ਿਆਦਾ ਹੈ, ਵਜਨ ਠੀਕ ਹੈ।
ਅੱਛਾ, ਹੋਰ ਕੀ ਲਿਆਂਦਾ ਗਾ?
ਹਾਂਜੀ ਹਾਂਜੀ। ਉਹ ਬੱਕਰਾ।
ਉਹ ਬੱਕਰਾ ਤਾਂ ਉਹਦਾ ਦੇਣਾ ਕਿੱਥੇ ਤੱਕ ਆ?
ਹਾਂਜੀ, ਆਪਣਾ ਹੀ ਹੈ।
ਉਹ 30 ਤੱਕ ਕਹਿੰਦੇ ਹੋ?
ਉਹ ਕਰ ਲਾਂਗੇ, ਚਲੋ ਘਾਟਾ ਵਾਧਾ ਕੋਈ ਹੋ ਜਾਊਗਾ, ਕੋਈ 19 21।
19
ਅੱਛਾ, ਉਹ ਬੱਕਰੀ ਉਹ ਵੀ ਲਈ ਖੋਲ ਕੇ, ਲਈ ਖੋਲ ਕੇ ਬਾਈ।
ਹਾਂਜੀ ਹਾਂਜੀ। ਉਹ ਆਪਣੀ ਆਵੇ, ਉਹ ਵੀ ਚਲੋ ਆਪਣੀ ਆ। ਇਹ ਰਹਿ ਲਿਆ।
ਲੈ ਬੱਕਰੀ ਵੀ ਲਿਆਉਣਾ। ਬੋਕ ਬੜਾ ਸ਼ਾਂਤ ਲੱਗਿਆ ਇਹਨਾਂ ਦਾ ਬਾਕੀ। ਠੀਕ ਹੈ।
ਹਾਂਜੀ, ਇਹਨੂੰ ਮੈਂ ਕਹਿਤਾ, ਮੈਂ ਬੱਕਰੀ ਮੈਨੂੰ ਦੇ ਦੇ, ਜੋ ਜੇ ਲੈਣਾ ਲੈ ਲੈ।
ਕਿਹੜੀ ਬੱਕਰੀ?
ਇਹਦੀ ਮਾਂ ਹੀ।
ਇਹਦੀ ਮਾਂ।
ਇਹ ਮੰਨਿਆ ਨਹੀਂ, ਇਹ ਕਹਿੰਦਾ ਨਹੀਂ ਦੇਣੀ ਨਹੀਂ।
ਅੱਛਾ, ਤੇ ਆਹ ਬੱਕਰੀ ਬਾਈ ਗੱਭਣਾ ਕਿਵੇਂ ਆ?
ਨਹੀਂ ਜੀ, ਫੰਡਰ ਜੀ।
ਕਿੰਨੇ ਪੈਸਿਆਂ ਦੀ
30,000 ਮੰਗਦੇ ਜੀ ਇਹਦਾ ਵੀਰ ਜੀ।
ਲੱਗਿਆ ਕੀ ਆ?
ਅਜੇ ਕੁਛ ਨਹੀਂ ਲੱਗਾ ਵੀਰੇ।
ਇਹ ਤੇ ਤਾਂ ਲੱਗ ਗਿਆ ਹੋਊਗਾ।
ਨਹੀਂ, ਅਜੇ ਕੁਛ ਨਹੀਂ ਲੱਗਾ ਜੀ।
ਅੱਛਾ, ਗੱਭਣ ਵੀ ਆ?
ਹਾਂਜੀ। ਨਹੀਂ, ਗੱਭਣ ਨਹੀਂ ਜੀ।
ਜਮਾ ਨਹੀਂ? ਪਿਓਰ ਫਣ।
10 ਦਿਨ ਹੋ ਗਏ ਇਹ ਤੋਂ ਨਵੀਂ ਹੋਈ ਨਾ, ਬਰਕ ਆਪਾਂ ਫੰਡਰ ਕਰਕੇ ਦੇਵਾਂਗੇ ਜੀ।
10 ਦਿਨ।
ਹਾਂ, 10 ਕੁ ਦਿਨ ਹੋ ਗਏ ਜੀ।
ਦੰਦਾਂ ਦੀ
ਪੂਰੇ ਦੰਦ ਫਰੈਸ਼ ਜੀ।
ਗਰਦਨ ਬਹੁਤ ਵੱਡੀ ਯਾਰ, ਬੱਕਰੇ ਤੋਂ ਵੀ ਵੱਡੀ ਆ ਨਾ।
ਹਾਂਜੀ ਹਾਂਜੀ।
ਸਹੀ ਗੱਲ ਆ।
ਆ ਜਾ ਇੱਧਰ।
ਉਰਾਂ ਲਿਆ ਹੱਥ, ਆਰਾਮ ਨਾਲ ਖੜਾਈ ਇਹਨੂੰ, ਗਲ ਨਾ ਘੁੱਟ ਜੇ।
ਤੁਹਾਨੂੰ
ਇੱਥੇ ਇੱਥੇ ਆਰਾਮ ਆ ਲੈ।
ਐਸਾ ਨਹੀਂ ਨਾ ਕਦੀ ਪਾਇਆ।
ਗਰਦਨ ਬਹੁਤ ਵੱਡੀ ਹੈ ਬੱਕਰੀ ਦੀ, ਵੇਲ ਬਹੁਤ ਵੱਡੀ ਹੈਗੀ, ਤਕੜੀ ਲੱਗੀ। ਠੀਕ ਹੈ ਬਾਈ, ਹੈਂ ਧੰਨਵਾਦ ਬਾਈ, ਮਾਝੇ ਵਾਲਿਓ, ਜਿਉਂਦੇ ਰਹੋ।
ਠੀਕ ਹੈ ਬਾਈ ਜੀ, ਓਕੇ ਓਕੇ ਬਾਈ ਜੀ।